ਭਗਵਾਨ ਵਾਲਮੀਕੀ ਆਸ਼ਰਮ ਧੂਣਾ ਸਾਹਿਬ ਟਰਸਟ ਦੇ ਮਹੰਤ ਮਲਕੀਤ ਨਾਥ ਦੀ ਅਗਵਾਈ ਹੇਠ ਧੂਣਾ ਸਾਹਿਬ ਵਿਖੇ ਬਾੜ੍ਹ ਪੀੜਤ ਲੋਕਾਂ ਲਈ ਲੰਗਰ ਤਿਆਰ ਕੀਤਾ ਗਿਆ। ਇਸ ਦੇ ਨਾਲ ਹੀ ਪਾਣੀ ਦੀਆਂ ਬੋਤਲਾਂ ਅਤੇ ਹੋਰ ਜ਼ਰੂਰੀ ਸਮਾਨ ਅਜਨਾਲਾ ਦੇ ਪਿੰਡ ਬਿਕਰੋਰ ਅਤੇ ਦੇਖ ਭਾਟੀ ਦੇ ਜ਼ਰੂਰਤਮੰਦ ਪਰਿਵਾਰਾਂ ਵਿੱਚ ਵੰਡਿਆ ਗਿਆ।
ਜੋ ਬੋਲੇ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਜੋ ਬੋਲੇ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਜੋ ਬੋਲੇ
ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਜਿਸ ਤਰ੍ਹਾਂ ਤਿੰਨ ਚਾਰ ਦਿਨ ਤਿੰਨ ਚਾਰ ਦਿਨ ਹੋ ਗਏ ਜੋ ਸੇਵਾ ਦੇ ਵਿੱਚ ਲੱਗੇ ਆ, ਅੱਜ ਵੀ ਸੰਗਤਾਂ ਦੀ ਸੇਵਾ ਦੇ ਵਿੱਚ ਹਾਜ਼ਰ ਆ। ਅੱਜ ਸ਼ੇਖ ਭੱਟੀ ਪਿੰਡ ਦੇ ਵਿੱਚ ਜਿਹੜੇ ਪਹੁੰਚੇ ਆ, ਲੰਗਰ ਭੰਡਾਰਾ ਸੰਗਤਾਂ ਵਾਸਤੇ ਲੈ ਕੇ ਔਰ ਇੱਕ ਤੂੜੀ ਦੀ ਟਰਾਲੀ ਦੀ ਮੰਗ ਕੀਤੀ, ਉਹ ਲੈ ਕੇ ਆਏ ਆ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਆਓ ਗੁਰੂ ਵਾਲਮੀਕ ਮਹਾਰਾਜ ਕੀ ਜੈ। ਸੰਤ ਮਲਕੀਨਾਥ ਜੀ ਦੀ ਅਗਵਾਈ ਦੇ ਵਿੱਚ ਜੋ ਹੜ੍ਹ ਪੀੜਤ ਲੰਗਰ ਮੁਹਿੰਮ ਚੱਲਦੀ ਪਈ ਆ, ਇਹਨੂੰ ਕੈਰੀ ਔਨ ਕਰਦੇ ਹਾਂ। ਅੱਜ ਸ਼ੇਖ ਭੱਟੀ ਪਿੰਡ ਦੇ ਵਿੱਚ ਪਹੁੰਚੇ ਹਾਂ, ਜੋ ਕਿ ਪਾਣੀ ਲੰਘ ਕੇ ਆਉਣੇ ਪੈਂਦਾ ਹੈ। ਮੇਨ ਰੋਡ ਤੋਂ ਘੱਟੋ ਘੱਟ ਦੋ ਕਿਲੋਮੀਟਰ ਆ, ਜਿੱਥੇ ਕਿ ਦਾਨੀ ਸੱਜਣ ਘੱਟ ਆਉਂਦੇ ਹਨ। ਸੰਤ ਮਲਕੀਨਾਥ ਜੀ ਨੂੰ ਕੱਲ੍ਹ ਮੈਸੇਜ ਇੱਥੇ ਦਾ ਮਿਲਿਆ ਸੀ। ਅੱਜ ਇਹ ਲੰਗਰ ਪ੍ਰਸ਼ਾਦੇ ਲੈ ਕੇ ਇੱਥੇ ਪਹੁੰਚੇ ਆ, ਨਾਲ ਤੂੜੀ ਦੀ ਟਰਾਲੀ ਹੈ। ਲੇਕਿਨ ਇਹਨਾਂ ਦਾ ਪ੍ਰਣ ਇਹ ਹੈ ਕਿ ਜਿੰਨੀ ਦਿਨ ਇਹ ਆਫਤ ਖਤਮ ਨਹੀਂ ਹੁੰਦੀ, ਉਨੀ ਦਿਨ ਇਹ ਸਾਰਾ ਹੀ ਕੰਮ ਕੈਰੀ ਔਨ ਰਹੇਗਾ। ਲਗਭਗ ਸਿਸਟਮ ਇਹ ਬਣਾਇਆ ਗਿਆ ਹੈ ਕਿ ਸੁੱਕਾ ਰਾਸ਼ਨ ਵੀ ਛੇ ਤਰੀਕ ਨੂੰ ਸ਼ੁਰੂ ਕਰਾਂਗੇ ਅਸੀਂ। ਸੁੱਕਾ ਰਾਸ਼ਨ, ਡੰਗਰਾਂ ਦੀ ਚੂਰੀ ਅਤੇ ਤੂੜੀ ਤੇ ਨਾਲ ਨਾਲ ਦਸ ਦਸ ਕਿਲੋ ਆਟੇ ਦਾ ਤੋੜਾ ਅਸੀਂ ਪਿੰਡਾਂ ਦੇ ਵਿੱਚ ਦੇਵਾਂਗੇ। ਉਸ ਤੋਂ ਬਾਅਦ ਇੱਕ ਹਫ਼ਤੇ ਬਾਅਦ ਅਸੀਂ ਦਵਾਈਆਂ ਦਾ ਸੇਵਨ ਸ਼ੁਰੂ ਕਰਾਂਗੇ। ਦਵਾਈਆਂ ਦੇ ਨਾਲ ਕੈਂਪ ਲਾਵਾਂਗੇ, ਮੈਡੀਕਲ ਕੈਂਪ, ਜਿਹਦੇ ਨਾਲ ਕਿ ਮੀਂਹ ਪੈਣ ਤੋਂ ਬਾਅਦ, ਹੜ੍ਹ ਆਉਣ ਤੋਂ ਬਾਅਦ ਕੁਛ ਬਿਮਾਰੀਆਂ ਦੀ ਆਫਤ ਆਤੀ ਹੈ, ਉਹਨੂੰ ਉਹਦਾ ਵੀ ਖਾਤਮਾ ਕਰਨ ਵਾਸਤੇ ਲੋਕਾਂ ਦਾ ਸਹਾਰਾ ਬਣਨਾ, ਕਿਉਂਕਿ ਭਗਵਾਨ ਵਾਲਮੀਕ ਮਹਾਰਾਜ ਦਾ ਮੇਨ ਸੰਦੇਸ਼ ਹੈ ਬੇਸਹਾਰਿਆਂ ਦਾ ਸਹਾਰਾ, ਬੇਘਰਿਆਂ ਦਾ ਘਰ।